ਹਾਂਜੀ ਕਾਲ ਆਈ ਕਿਸੇ ਪੁਲਿਸ ਮਾਜਿੰਮ ਜੀ ਐਡਾ ਐਡਾ ਕਰਕੇ ਕਿ ਸਮਰਾਲਾ ਚ ਐਕਸੀਡੈਂਟ ਹੋਇਆ ਜੀ ਚਾਵਾ ਰੋਡ ਤੇ ਤੇ ਮੈਂ ਤੁਰੰਤ ਸਮਰਾਲਾ ਸਰਕਾਰੀ ਹਸਪਤਾਲ ਚ ਪਹੁੰਚਿਆ ਜਿੱਥੇ ਜਾ ਕੇ ਮੈਂ ਦੇਖਿਆ ਕਿ ਮੇਰਾ ਦੋਸਤ ਸੰਜੀ ਕੁਮਾਰ ਉਮਰ ਲ ਤਕਰੀਬਨ 33 ਤੋਂ 34 ਸਾਲ ਦੀ ਦੀ ਕਿ ਮੌਕੇ ਤੇ ਡੈਥ ਹੋ ਗਈ ਤੇ ਮੈਨੂੰ ਬੜਾ ਦੁੱਖ ਲੱਗਿਆ ਜਦੋਂ ਆ ਕੇ ਮੈਂ ਇਹ ਚੀਜ਼ ਦੇਖਿਆ ਸਾਰਾ ਹੱਤਾਂ ਕਿੰਨੇ ਜਣੇ ਸੀ ਉਸ ਟਾਈਮ ਇਹ ਦੱਸਿਆ ਜਾ ਰਿਹਾ ਕਿ ਦੋ ਜਣੇ ਸੀਗੇ ਜੀ ਰਾਤ ਤਕਰੀਬਨ ਅੱਧੀ ਰਾਤ ਦਾ ਸਮਾਂ ਸੀ ਇਹ ਜਾ ਰਹੇ ਸੀਗੇ ਚਾਵਾ ਰੋਡ ਦੇ ਉੱਤੇ ਅਚਾਨਕ ਕੋਈ ਜਾਨਵਰ ਇਹਨਾਂ ਦੀ ਗੱਡੀ ਦੇ ਮੂਹਰੇ ਆ ਗਿਆ ਜੀ ਤੇ ਗੱਡੀ ਆਊਟ ਆਫ ਕੰਟਰੋਲ ਹੋ ਗਈ ਤਾਂ ਗੱਡੀ ਜਾ ਕੇ ਅੱਗੇ ਪੀੜ ਦੇ ਵਿੱਚ ਲੱਗੀ ਜਿਸ ਦੇ ਵਿੱਚ ਕੀ ਸੰਜੀ ਕੁਮਾਰ ਦੀ ਮੌਕੇ ਤੇ ਮੌਤ ਹੋ ਗਈ ਤੇ ਜਿਹੜਾ ਦੂਸਰਾ ਮਿੱਤਰ ਹੈ ਇਹਦਾ ਇਹ ਕੰਮ ਕਾ ਕੀ ਕਰਦੇ ਸੀ ਇਹ ਬੈਂਕ ਦੇ ਵਿੱਚ ਮੈਨੇਜਰ ਸੀ ਸੀ ਤੇ ਜਿਹੜੇ ਦੂਸਰੇ ਲੱਛ ਸੀ ਦੋਸਤਾ ਜਿਹੜਾ ਦੋਸਤ ਸੀ ਕੋ ਚਾਵਾ ਰੋਡ ਤੇ ਦਾ ਮਿੱਤਰ ਸੀ ਕੋਈ ਸਟੂਡੈਂਟ ਸੀਗਾ ਜੀ ਉਹ ਉਹ ਵੀ ਮਲੰਗਬੀਰ ਹਾਲਤ ਜਿਹਾ ਪੀਜੀਆਈ ਐਡਮਿਟ ਹੈ ਜੀ ਉਹਨਾਂ ਦੇ ਵੀ ਝੋਟ ਲੱਗੀ ਆ ਕਾਫੀ ਗੱਲਾਂ ਇਹ ਮੰਗਤੀ ਕਰਦੇ ਹੋ ਮੰਗ ਤਾਂ ਕੁਛ ਨਹੀਂ ਜੀ ਬਸ ਜੋ ਹੋਊਗਾ ਹੁਣ ਹਾਂਜੀ ਮੰਗ ਤਾਂ ਕੋਈ ਨਹੀਂ ਜਿਵੇਂ ਵਾਰਾ ਪਸ਼ੂ ਸ਼ਹਿਰ ਦੇ ਵਿੱਚ ਬਹੁਤ ਜ਼ਿਆਦਾ ਹੈ ਜਿਸ ਕਰਕੇ ਜਿਵੇਂ ਮਦਾਲੋ ਵੀ ਪਸ਼ੂਆਂ ਦੇ ਕਰਕੇ ਸਾਡੇ ਇੱਕ ਸੱਜਣ ਮਿੱਤਰ ਦੀ ਮੌਤ ਹੋ ਗਈ ਹੈ ਜਿਹੜਾ ਬਹੁਤ ਹੀ ਬੀਬਾ ਬੰਦਾ ਸੀਗਾ ਜੀ ਇਕਵਾਰਾ ਸੀਗਾ ਮਿੱਤਰ ਕਿ ਅਸੀਂ ਤਾਂ ਇਹੀ ਕਰਦੇ ਹਾਂ ਪ੍ਰਸ਼ਾਸਨ ਜਿਹੜੇ ਆਵਾਰਾ ਪਸ਼ੂ ਫਿਰਦੇ ਨੇ ਜਿਆਦਾ ਉਹਨਾਂ ਤੇ ਕੰਟਰੋਲ ਕੀਤਾ ਜਾਵੇ ਤਾਂ ਜੋ ਕਿ ਜੋ ਹਾਸਾ ਸਾਡੇ ਮਿੱਤਰ ਨਾਲ ਹੋਇਆ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਕਿਸੇ ਹੋਰ ਬੰਦੇ ਦੀ ਮੌਤ ਦਾ ਕਾਰਨ ਨਾ ਬਣੇ ਅਦੀਰਾਂ ਨੂੰ ਸਾਡੇ ਕੋਲ ਇੱਕ ਐਕਸੀਡੈਂਟ ਕੇਸ ਆਇਆ ਸੋ ਦੋ ਪੇਸ਼ੈਂਟ ਸਨ ਇੱਕ ਪੇਸ਼ੈਂਟ ਡਾਟਡ ਸੀਗਾ ਸੰਜੇ ਕੁਮਾਰ 37 ਸਾਲ ਦੀ ਵਰਸਿਵਸ ਦੀ ਦੂਜਾ ਪੇਸ਼ੈਂਟ ਪੀਜੀਆ ਹੀ ਰੈਫਰ ਕੀਤਾ ਆ ਉਹ ਕਾਫੀ ਸੀਰੀਅਸ ਰਿਦਾ ਸੀਗਾ 24 ਸਾਲ ਦਾ ਉਹਦੀ ਅਸ਼ਟੇਸ਼ ਸਿੰਘ ਜੀ ਆ ਇਹ ਬ੍ਰੌਂਡਟਡ ਸੀ ਸੰਜੀ ਕੁਮਾਰ ਬ੍ਰੌਂਡਟਡ ਸੀਗਾ ਕਿੱਥੇ ਦੇ ਸੀ ਇਹ ਮੋਹਾਲੀ ਦੇ ਮੋਹਾਲੀ ਦੇ ਦਿੱਤੇ ਜਿਹੜਾ ਦੂਸਰਾ ਸੀਗਾ ਲੜਕਾ ਦੂਜਾ ਅੱਡੀਜਾ ਬੀਜਾ ਇਸ ਤਰ੍ਹਾਂ ਦੀ ਕੰਡੀਸ਼ਨ ਕੀ ਸੀ ਨੇ ਦੋਨੋਂ ਦੀ ਇਸ ਤਰ੍ਹਾਂ ਇੱਕ ਸੰਜੀ ਕੁਮਾਰ ਤਾਂ ਬ੍ਰੌਂਡਟਡ ਹੀ ਸੀਗਾ ਜਿਹੜਾ ਅਸ਼ਟੇਸ਼ ਸਿੰਘ ਸੀਗਾ ਉਹ ਸੀਰੀਅਸ ਸੀਗਾ ਕਾਫੀ ਉਹਨੂੰ ਰੈਫਰ ਕੀਤਾ 3 ਵਜੇ ਸਾਨੂੰ ਫੋਨ ਆਇਆ ਜੀ ਕਿ ਐਦਾ ਕਰਕੇ ਸੰਸਪਰਾ ਚਾਵਾ ਰੋਡ ਤੇ ਇੱਕ ਐਕਸੀਡੈਂਟ ਹੋਇਆ ਜੀ ਅਸੀਂ ਮੌਕੇ ਤੇ ਪਹੁੰਚੇ ਆ ਜਦੋਂ ਅਸੀਂ ਮੌਕੇ ਤੇ ਪਹੁੰਚਿਆ ਤਾਂ ਗੱਡੀ i20 ਦੇ ਵਿੱਚ ਦੋ ਨੌਜਵਾਨ ਸੀਗੇ ਜਿਹੜਾ ਡਰਾਈਵਰ ਸੀਗਾ ਉਹ ਜਾਦੇ ਸੀਧੇ ਸੀਗਾ ਤੇ ਜਿਹੜਾ ਇੱਕ ਪਿੱਛੇ ਸੁੱਤਾ ਪਿਆ ਸੀਗਾ ਡਰਾਈਵਰ ਤੇ ਉਹ ਡੈੱਡ ਸੀਗਾ ਜੀ ਅਸੀਂ ਫਿਰ ਉਹਨਾਂ ਨੂੰ ਲੋਕ ਰਾਘੀਰਾਂ ਦੀ ਮਦਦ ਨਾਲ ਅਸੀਂ ਬਾਹਰ ਕੱਢੇ ਜੀ ਤੇ ਉਸ ਨੂੰ ਸਿਵਲ ਹਸਪਤਾਲ ਇਹ ਪ੍ਰਾਈਵੇਟ ਗੱਡੀ ਚ ਭੇਜ ਦਿੱਤਾ ਜੀ। ਬਾਕੀ ਜਿਹੜਾ ਸੀਗਾ ਦੂਸਰਾ ਸੰਜੀਤ ਕੁਮਾਰ ਜੀ ਉਹ ਡੈੱਡ ਸੀਗਾ ਅਸੀਂ ਫਿਰ 108 ਐਂਬੂਲੈਂਸ ਦਾ ਪ੍ਰਬੰਧ ਕਰਕੇ ਸਿਵਲ ਹਸਪਤਾਲ ਉਹਦੀ ਡੈੱਡ ਬੋਡੀ ਭਜਾਈ ਆ ਜੀ। ਤੇ ਦੋਨਾਂ ਦੀ ਪਛਾਣ ਹੋ ਚੁੱਕੀ ਆ ਕੀ ਕੀ ਨਾਮ ਨੇ ਹਾਂ ਪਹਿਲਾਂ ਇਹ ਸੰਜੀਤ ਕੁਮਾਰ ਦੀ ਪਛਾਣ ਨਹੀਂ ਸੀ ਵੀਰੇ ਜਦੋਂ ਪੜਤਾਲ ਹੋਈ ਤਾਂ ਫਿਰ ਪਤਾ ਲੱਗਿਆ ਸਾਨੂੰ ਵੀ ਇਹ ਸਮਰਾਲੇ ਦਾ ਰਹਿਣ ਵਾਲਾ ਈ। ਇਹ ਦੂਸਰੇ ਮੁੰਡੇ ਦੇ ਕਿੰਨੀਆਂ ਕਿ ਸੱਟਾਂ ਲੱਗੀਆਂ ਉਹ ਵੀ ਸੀਰੀਅਸ ਬਹੁਤ ਸੀ ਦੀਆਂ ਉਹਦੇ ਵੀ ਕਾਫੀ ਸੱਟਾਂ ਆ। ਉਹਦਾ ਕੀ ਨਾਮ ਹੈ ਕਿੱਥੇ ਦਾ? ਹਰਸ਼ਦੀਪ ਐ ਉਹ ਬੀਜੇ ਦਾ ਜੀ ਬੀਜੇ ਕੀ ਕਾਰਨ ਕੀ ਲੱਗਦਾ ਜਿਹੜਾ ਐਕਸੀਡੈਂਟ ਹੋਇਆ ਕਿਸ ਤਰ੍ਹਾਂ ਹੋਇਆ ਜੀਤਾ ਜੀ ਕੋਈ ਸਾਨੂੰ ਉੱਥੇ ਪਤਾ ਲੱਗਿਆ ਮੋੜਾ ਮੋਟਾ ਵੀ ਕੋਈ ਜਾਨਵਰ ਕੇ ਗਊ ਆਣ ਕਰਕੇ ਹੋ ਗਿਆ ਜੀ ਇਹ ਐਕਸੀਡੈਂਟ ਤੇ ਗੱਡੀ ਦਰਖਤ ਚ ਵੱਜੀ ਆ ਜੀ